ਬਾਬੇ ਦਾ।
ਆਨੰਦਪੁਰ ਆਲਾ ਨਿਸ਼ਾਨ ਅੱਜ ਦਾ।
ਮੇਰੇ ਬਾਬੇ ਦਾ ਘੋੜਾ ਨੀ
ਦਾ ਘੋੜਾ ਨੀਲੇ ਰੰਗ ਦਾ, ਮੇਰੇ ਬਾਬੇ ਦਾ
ਰਾਤ ਵਾਲਾ ਨੀਲੇ ਰੰਗ ਦਾ, ਘੋੜਾ ਨੀਲੇ ਰੰਗ ਦਾ, ਵਾਲਾ ਨੀਲੇ ਰੰਗ ਦਾ।
ਘੋੜਾ ਨੀਲੇ ਰੰਗ ਦਾ ਤੇ ਬਾਣਾ ਘੋੜਾ।
ਲਾਲ ਵਿਛੜ ਕੇ ਜੋੜਾ ਜੋੜਾ, ਲਾਲ ਵਿੱਚ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ ਸਾਹਿਬ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ।
ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ।
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ।
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ।
ਵਿਛੜ ਗਿਆ ਪਰਿਵਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਜੰਗਾਂ ਦੇ ਵਿੱਚ ਕਰਨ ਲੜਾਈਆਂ, ਜੰਗਾਂ ਦੇ ਵਿੱਚ ਕਰਨ ਲੜਾਈਆਂ।
ਜੰਗਾਂ ਦੇ ਵਿੱਚ ਕਰਨ ਲੜਾਈਆਂ, ਜੰਗਾਂ ਦੇ ਵਿੱਚ ਕਰਨ ਲੜਾਈਆਂ।
ਲੜਦੇ ਮਾਰੋ ਮਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਇੱਟਾਂ ਸੁਟਾਈਆਂ ਨੀਹਾਂ ਪੁਟਾਈਆਂ, ਇੱਟਾਂ ਸੁਟਾਈਆਂ ਨੀਹਾਂ ਪੁਟਾਈਆਂ।
ਇੱਟਾਂ ਸੁਟਾਈਆਂ ਨੀਹਾਂ ਪਟਾਈਆਂ, ਇੱਟਾਂ ਸੁਟਾਈਆਂ ਨੀਹਾਂ ਪਟਾਈਆਂ।
ਵਿੱਚ ਵਿੱਚ ਚਿਣ ਦੇ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਵਿੱਚ ਚਿਣ ਦੇ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਗੰਗੂ ਬ੍ਰਾਹਮਣ ਬੜਾ ਹਰਾਮੀ, ਗੰਗੂ ਬ੍ਰਾਹਮਣ ਬੜਾ ਹਰਾਮੀ।
ਗੰਗੂ ਬ੍ਰਾਹਮਣ ਬੜਾ ਹਰਾਮੀ, ਗੰਗੂ ਬ੍ਰਾਹਮਣ ਬੜਾ ਹਰਾਮੀ।
ਉਸ ਦੇ ਦਿਲ ਵਿੱਚ ਸੀ ਬੇਈਮਾਨੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ।
ਉਸ ਦੇ ਦਿਲ ਵਿੱਚ ਸੀ ਬੇਈਮਾਨੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ।
ਲੈ ਗਿਆ ਧੋਖੇ ਨਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਚਾਰ ਮੁਏ ਤੋ ਕਿਆ ਹੁਆ, ਚਾਰ ਮੁਏ ਤੋ ਕਿਆ ਹੁਆ।
ਚਾਰ ਮੁਏ ਤੋ ਕਿਆ ਹੁਆ, ਚਾਰ ਮੁਏ ਕਿਆ ਹੁਆ।
ਜੀਵਤ ਕਈ ਹਜ਼ਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਜੀਵਤ ਕਈ ਹਜ਼ਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸਮੂਹ ਗੁਰੂ ਨਾਨਕ ਲੇਵਾ ਸਾਧ ਸੰਗਤ ਵੱਲੋਂ ਮਨਾਏ ਜਾਂਦੇ ਸਨ। ਸੋ ਇਸੇ ਪ੍ਰਕਾਰ ਪਿੰਡ ਭਿੰਡੀ ਔਲਖ ਖੁਰਦ ਤੇ ਪਿੰਡ ਭਿੰਡੀ ਔਲਖ ਕਲਾਂ ਵੱਲੋਂ, ਜੋ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬਾਂ ਦੀ ਖੁਸ਼ੀ ਵਿੱਚ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਗਈਆਂ ਸਨ, ਉਹਨਾਂ ਦੀ ਵੀ ਅੱਜ ਸੰਪੂਰਨਤਾਈ ਹੋਈ। ਉਪਰੰਤ ਪਰਸੋਂ ਰੋਜ਼ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬਾਂ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਕਿ ਅੱਜ ਬਹੁਤ ਹੀ ਕਿਰਪਾ ਦੇ ਨਾਲ ਭੋਗ ਪਏ। ਉਪਰੰਤ ਮਹਾਂਪੁਰਸ਼ਾਂ ਦੇ ਉਦਮ ਨਾਲ, ਸਾਧ ਸੰਗਤ ਦੇ ਉਦਮ ਦੇ ਨਾਲ ਸਮੂਹ ਨਗਰ ਦੇ ਵਿੱਚੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢਿਆ ਗਿਆ। ਸੋ ਮਹਾਰਾਜ ਜੀ ਨੇ ਕਿਰਪਾ ਰਹਿਮਤ ਵਰਤਾਈ। ਸਮੂਹ ਨਗਰ ਵਿੱਚੋਂ ਹੁੰਦੇ ਹੋਏ ਨਗਰ ਕੀਰਤਨ ਗੁਰੂ ਮਹਾਰਾਜ ਦੀ ਕਿਰਪਾ ਰਹਿਮਤ ਦਾ ਸਦਕਾ ਵਾਪਸ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਹੁੰਚਿਆ। ਸੋ ਇਸ ਵਿੱਚ ਸਮੂਹ ਸੰਗਤਾਂ ਨੇ ਸੇਵਾਵਾਂ ਨਿਭਾਈਆਂ। ਸੋ ਮਹਾਰਾਜ ਜੀ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀ, ਮਹਾਰਾਜ ਦੀ ਸੇਵਾ ਨੂੰ ਭਾਗ ਲਾਉਣ। ਜੋ ਵੀ ਸੇਵਕਾਂ ਦੀਆਂ ਮਨ ਦੀਆਂ ਮਨੋਕਾਮਨਾ ਨੇ, ਮਹਾਰਾਜ ਜੀ ਜਾਣਦੇ ਨੇ, ਗੁਰਮਤਿ ਅਨੁਸਾਰ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।